ਇਹ ਸੰਸਾਰ ਕਹਾਣੀਆਂ ਨਾਲ ਭਰਿਆ ਹੋਇਆ ਹੈ। ਛੋਟੀਆਂ-ਛੋਟੀਆਂ ਘਟਨਾ ਚੋਂ ਹੀ ਵੱਡੀਆਂ-ਵੱਡੀਆਂ ਕਹਾਣੀਆਂ ਬਣ ਜਾਂਦੀਆਂ ਹਨ, ਜੋ ਕਿ ਬਹੁਤ ਵੱਡੇ ਅਰਥ ਰੱਖਦੀਆਂ ਹਨ। ਇਸੇ ਤਰ੍ਹਾਂ ਇੱਕ ਦਿਨ ਪਿੰਡ ਦੇ ਚੌਂਕ ਵਿੱਚ ਭਿੰਦਾ ਤੇ ਬੰਸਾ ਦੋਵੇਂ ਖੜ੍ਹੇ ਸਨ ਕਿ ਇੱਕ ਇਨਸਾਨ ਉਹਨਾਂ ਦੇ ਕੋਲ ਆਇਆ। ਉਹ ਆ ਕੇ ਕੁਝ ਕਹਿਣ ਲੱਗਾ ਕਿ
ਵੀਰ ਜੀ, ਤੁਸੀਂ ਮੈਨੂੰ ਦੱਸ ਸਕਦੇ ਹੋ ਇਹ ਪਿੰਡ ਕਿਹੋ ਜਿਹਾ, ਇਸ ਪਿੰਡ ਦੇ ਕਿਹੋ ਜਿਹੇ ਲੋਕ ਨੇ? ਮੈਂ ਇੱਥੇ ਵਸਣਾ ਚਾਹੁੰਦਾ। ਮੈਨੂੰ ਊਂ ਤਾਂ ਸਹੀ ਲੱਗਾ, ਪਰ ਤੁਸੀਂ ਇੱਥੋਂ ਦੇ ਵਸਿੰਦੇ ਹੋ, ਤੁਸੀਂ ਦੱਸ ਸਕਦੇ ਹੋ?
ਬਾਈ ਜੀ, ਤੁਸੀਂ ਇਹ ਦੱਸ ਸਕਦੇ ਹੋ, ਤੁਸੀਂ ਜਿਹੜੇ ਪਿੰਡ ਤੋਂ ਆਏ ਹੋ, ਉਹ ਪਿੰਡ ਕਿਹੋ ਜਿਹਾ, ਜਿੱਥੋਂ ਦੇ ਤੁਸੀਂ ਵਸਿੰਦੇ ਹੋ? ਪਹਿਲਾਂ ਇਹ ਦੱਸੋ ਸਾਨੂੰ।
ਉਹ ਪਿੰਡ ਤੇ ਬਹੁਤ ਬੁਰਾ। ਮੈਂ ਮਾੜੀ ਮੋਟੀ ਚੋਰੀ ਕਰਦਾ ਸੀ, ਉਹ ਵੀ ਜਾ ਕੇ ਥਾਣੇ ਦੱਸ ਆਉਂਦੇ ਸਨ। ਇਸ ਕਰਕੇ ਵੀ ਮੈਂ ਤੇ ਉਹ ਪਿੰਡ ਹੀ ਅੱਕ ਕੇ ਛੱਡ ਆਇਆ। ਮੈਂ ਚਲੋ ਨਵੇਂ ਥਾਂ ਟਿਕਾਣਾ ਕਰੀਏ। ਹੁਣ ਬਈ ਆ ਤੇਰੇ ਪਿੰਡ ਆ ਗਏ।
ਬਾਈ, ਪਿੰਡ ਇਹ ਵੀ ਬਹੁਤ ਮਾੜਾ ਈ, ਇਹ ਵੀ ਕਿਸੇ ਚੋਰ ਉਚੱਕੇ ਨੇ ਨਹੀਂ ਰਹਿਣ ਦਿੰਦੇ। ਇੱਥੇ ਵੀ ਤੇਰੀ ਨਹੀਂ ਦਾਲ ਗਲਦੀ। ਆਹੋ, ਇਹ ਪੱਕਾ ਹੀ ਹੈ।
ਇਹ ਸੁਣ ਕੇ ਉਹ ਇਨਸਾਨ ਉੱਥੋਂ ਚਲਾ ਗਿਆ, ਪਰਤ ਕੇ ਨਾ ਆਇਆ। ਇੰਨੇ ਨੂੰ ਥੋੜ੍ਹੀ ਦੇਰ ਬਾਅਦ ਇੱਕ ਨਵਾਂ ਆ ਗਿਆ। ਉਹ ਕਹਿਣ ਲੱਗਾ,
ਬਾਈ ਜੀ, ਮੈਂ ਇੱਕ ਡਾਕਟਰ ਹਾਂ। ਮੈਂ ਇਸ ਪਿੰਡ 'ਚ ਵਸਣਾ ਚਾਹੁੰਦਾ, ਇੱਥੇ ਕਲੀਨਿਕ ਖੋਲ੍ਹਾਂਗਾ, ਲੋਕਾਂ ਦਾ ਇਲਾਜ ਕਰਾਂਗਾ। ਇੱਥੋਂ ਦੇ ਲੋਕ ਕਿਹੋ ਜਿਹੇ ਨੇ, ਮੈਨੂੰ ਥੋੜ੍ਹਾ ਜਿਹਾ ਦੱਸੋਗੇ ਤੁਸੀਂ? ਦੱਸ ਦਿਓ ਵੀਰ ਜੀ, ਤਾਂ ਕਿ ਮੈਂ ਕੰਮ ਸ਼ੁਰੂ ਕਰਾਂ।
ਪਹਿਲਾਂ ਵੀਰ ਜੀ ਇਹ ਦੱਸੋ, ਜਿੱਥੇ ਤੁਸੀਂ ਪਹਿਲਾਂ ਕੰਮ ਕਰਦੇ ਸੀ, ਉੱਥੋਂ ਦੇ ਲੋਕ ਕਿਵੇਂ ਦੇ ਨੇ? ਉਹਨਾਂ ਬਾਰੇ ਥੋੜ੍ਹਾ ਜਿਹਾ ਦੱਸ ਦਿਓ ਸਾਨੂੰ, ਸਾਨੂੰ ਵੀ ਪਤਾ ਲੱਗੇ।
ਵੀਰ, ਉਹ ਪਿੰਡ ਤੇ ਦੇਵਤਿਆਂ ਦਾ ਸੀ, ਪਰ ਮੈਂ ਉਸ ਜਗ੍ਹਾ ਤੇ ਕੰਮ ਕਰਨਾ ਜਿੱਥੇ ਡਾਕਟਰਾਂ ਦੀ ਸਖਤ ਲੋੜ ਹੈ, ਤਾਂ ਇੱਥੇ ਆਇਆ ਤੇਰੇ ਪਿੰਡ।
ਤਾਂ ਵੀਰ, ਤੁਹਾਡਾ ਸਵਾਗਤ ਹੈ, ਤੁਸੀਂ ਸਹੀ ਜਗ੍ਹਾ ਤੇ ਆਏ ਹੋ। ਸਾਨੂੰ ਡਾਕਟਰ ਦੀ ਬਹੁਤ ਸਖਤ ਲੋੜ ਹੈ ਸਾਡੇ ਸਾਰੇ ਪਿੰਡ ਨੂੰ। ਤੁਹਾਡਾ ਸਵਾਗਤ ਹੈ, ਤੁਸੀਂ ਜਦੋਂ ਮਰਜ਼ੀ ਕੰਮ ਸ਼ੁਰੂ ਕਰੋ, ਚੰਗਾ ਪਿੰਡ ਹੈ।
ਦੂਜੇ ਦਿਨ ਭਿੰਦਾ ਤੇ ਬੰਸਾ ਦੋਵੇਂ ਇਕੱਠੇ ਖੜ੍ਹੇ ਸਨ। ਅਚਾਨਕ ਭਿੰਦੇ ਨੂੰ ਯਾਦ ਆਇਆ ਤੇ ਉਹ ਪੁੱਛਣ ਲੱਗਾ। ਉਹਨੇ ਥੋੜ੍ਹਾ ਗੰਭੀਰਤਾ ਨਾਲ ਪੁੱਛਿਆ ਕਿ
ਯਾਰ, ਤੂੰ ਵੀ ਕਮਾਲ ਦਾ ਬੰਦਾ। ਕੱਲ੍ਹ ਦੋ ਬੰਦੇ ਆਏ ਆਪਣੇ ਪਿੰਡ ਵਸਣ, ਪਹਿਲੇ ਨੂੰ ਤੂੰ ਨਾ ਕਰ ਦਿੱਤੀ ਤੇ ਦੂਜੇ ਨੂੰ ਹਾਂ ਕਰ ਦਿੱਤੀ। ਮੈਨੂੰ ਤੇ ਕੋਈ ਸਮਝ ਨਹੀਂ ਆਈ ਬਈ। ਬਾਕੀ ਬਈ ਤੂੰ ਵੀ ਕਮਾਲ। ਦੇਖ ਵੀਰ, ਬੰਦੇ ਬੰਦੇ ਦਾ ਫਰਕ ਹੁੰਦਾ। ਪਹਿਲਾ ਬੰਦਾ ਚੋਰ ਸੀ ਤੇ ਦੂਜਾ ਡਾਕਟਰ। ਆਪਾਂ ਨੂੰ ਡਾਕਟਰ ਦੀ ਲੋੜ ਸੀ, ਆਪਣੇ ਪਿੰਡ ਨੂੰ ਲੋੜ ਸੀ, ਸਮਾਜ ਨੂੰ ਲੋੜ ਸੀ, ਤੇ ਚੋਰ ਦੀ ਕਿਹਨੂੰ ਲੋੜ ਹੈ? ਚੋਰਾਂ ਤੋਂ ਤੇ ਰੱਬ ਬਚਾਵੇ। ਤਾਂ ਮੈਂ ਚੋਰ ਨੂੰ ਬਹਾਨੇ ਨਾਲ ਟਾਲਿਆ ਤੇ ਡਾਕਟਰ ਨੂੰ ਸਾਂਭਿਆ ਏ। ਚੰਗਾ ਹੀ ਕੀਤਾ ਮੈਂ, ਮਾੜਾ ਨਹੀਂ।
ਓ ਦੁਨੀਆ ਦੇ ਲੋਕੋ, ਚੰਗੇ ਬਣੋ। ਚੰਗਿਆਈ ਦੀ ਸਭ ਨੂੰ ਲੋੜ ਹੈ ਤੇ ਚੰਗਿਆਂ ਲਈ ਸਭ ਕੁਝ ਹੀ ਚੰਗਾ।
ਮਾੜਿਆਂ ਲਈ ਸਭ ਕੁਛ ਹੀ ਮਾੜਾ। ਮਾੜੇ ਹੀ ਸ਼ਿਕਾਇਤਾਂ ਕਰਦੇ ਨੇ, ਚੰਗਿਆਂ ਕਦੇ ਨਹੀਂ ਕੀਤੀ। ਚੰਗੇ ਤੇ ਚੰਗਿਆਈ ਵਾਸਤੇ ਸੂਲੀ ਵੀ ਚੜ੍ਹ ਜਾਂਦੇ ਨੇ, ਪਰ ਮਾੜੇ ਤੇ ਸਭ ਕੁਛ ਹੁੰਦਿਆਂ ਵੀ ਹਾਏ ਤੋਬਾ ਹੀ ਕਰਦੇ ਰਹਿੰਦੇ ਨੇ। ਇਸ ਕਰਕੇ ਚੰਗੇ ਬਣੋ, ਚੰਗਿਆਈ ਦੀ ਸਭ ਨੂੰ ਕਦਰ ਹੈ, ਚੰਗਿਆਈ ਦੀ ਸਭ ਨੂੰ ਲੋੜ ਹੈ। ਜੇ ਤੁਸੀਂ ਚੰਗੇ ਹੋ, ਤੁਹਾਨੂੰ ਇੱਕ ਨਾ ਕਹੇਗਾ ਤੇ 10 ਹਾਂ ਕਰਨ ਵਾਲੇ ਨੇ। ਇੱਕ ਤੁਹਾਡਾ ਸਾਥ ਛੱਡੇਗਾ ਤੇ 10 ਬਾਹਾਂ ਫੈਲਾ ਕੇ ਖੜ੍ਹੇ ਨੇ ਤੁਹਾਡਾ welcome ਕਰਨ, ਤੁਹਾਡਾ ਸਵਾਗਤ ਕਰਨ। ਇਸ ਕਰਕੇ ਤੁਸੀਂ ਚੰਗੇ ਬਣੋ, ਚੰਗਿਆਈ ਦੀ ਬਹੁਤ ਹੀ ਸਖਤ ਲੋੜ ਹੈ, ਉਹ ਵੀ ਸਭ।